ਇਸ ਵੇਲੇ ਸੀ 50 ਸਾਲ ਤੋਂ ਉੱਪਰ ਜਿਹੜਾ ਹਾਰਟ ਟੈਕ ਦਾ ਦੌਰਾ ਗਿਣਿਆ ਜਾਂਦਾ ਸੀ ਪਹਿਲਾਂ ਕਦੇ ਕਿਸੇ ਨੇ ਸੋਚਿਆ ਨਹੀਂ ਹੁੰਦਾ ਸੀਗਾ ਕਿ ਹਾਰਟ ਟੈਕ ਵੀ ਹੋ ਜਾਊਗਾ ਹੁਣ ਦੇਖਦਿਆਂ ਬੱਚਿਆਂ ਤੋਂ ਲੈ ਕੇ ਇਹ ਹਾਰਟ ਟੈਕ ਦੀਆਂ ਸਥਿਤਾ ਜਿਹੜੀਆਂ ਹੋ ਰਹੀਆਂ ਕਿ ਇਹ ਜਿਹੜੀ ਟ੍ਰੇਨਿੰਗ ਆ ਬੇਸਿਕ ਲਾਈਫ ਸਪੋਰਟ ਇਹ ਜਿਹੜੀ ਹੈਗੀ ਆ ਹਰ ਸਕੂਲ ਦੇ ਵਿੱਚ ਮਿਲਣੀ ਚਾਹੀਦੀ ਹੈ ਅਸੀਂ ਇਹੀ ਮੁੱਦਾ ਠਾਇਆ ਸੀਗਾ ਇਹ ਇਹ ਜਿਹੜੀ ਟ੍ਰੇਨਿੰਗ ਆ ਸਿਰਫ ਸਧਾਰਨ ਟ੍ਰੇਨਿੰਗ ਆ ਜਿਹਦੇ ਵਾਸਤੇ ਹਰ ਸਕੂਲ ਦੇ ਵਿੱਚ ਇਹ ਟ੍ਰੇਨਿੰਗ ਦਿੱਤੀ ਜਾ ਸਕਦੀ ਆ ਬਾਬਾ ਜੀ ਹਾਲੀ ਦੇ ਵਿੱਚ ਸਦਨ ਦੇ ਵਿੱਚ ਤੁਹਾਡੇ ਲੋਕੀ ਮਤਾ ਉਠਾਇਆ ਗਿਆ ਸੀ ਦਿਲ ਦੀਆਂ ਬਿਮਾਰੀਆਂ ਜਿਸ ਕਰਕੇ ਬਹੁਤ ਹੋਈਆਂ ਔਰ ਸਲਾਣਾ ਜਿਹੜੀ ਆ ਧਾਰਵਾ 10 ਲੱਖ ਤੋਂ ਵੱਧ ਲੋਕਾਂ ਨੂੰ ਦਿੱਨੀ ਉਹ ਮੁਜਬਰੀ ਹੋ ਜਾਂਦੀ ਹੈ ਇਹਨਾਂ ਚੀਜ਼ਾਂ ਦੇ ਨਾਲ ਖਤਰਨਾਕ ਬਿਮਾਰੀਆਂ ਉਨੇ ਜਿਹੜਾ ਬੀਐਲਐਸ ਨਾਮ ਤੋਂ ਇੱਕ ਟ੍ਰੇਨਿੰਗ ਵਿਦਿਅਕ ਅਦਾਰੇ ਦੇ ਵਿੱਚ ਲਾਜ਼ਮੀ ਕਰ ਦਿੱਤੀ ਗਈ ਹੈ ਤੁਹਾਡੇ ਮੁੱਦਾ ਉਠਾਏ ਜਾਣ ਤੋਂ ਬਾਅਦ ਇਸ ਮੌਕੇ ਤੁਹਾਡਾ ਕੀ ਕਹਿਣਾ ਹੈ ਕਿਉਂਕਿ ਜਿਹੜੇ ਇਸ ਤਰ੍ਹਾਂ ਦੇ ਸਾਡੇ ਖਾਣ-ਪਾਣ ਬਦਲ ਗਿਆ ਜਿਹਦੇ ਨਾਲ ਕਿਸੇ ਵੇਲੇ ਸੀ 50 ਸਾਲ ਤੋਂ ਉੱਪਰ ਜਿਹੜਾ ਹਾਰਟ ਐਟੈਕ ਦਾ ਦੌਰਾ ਗਿਣਿਆ ਜਾਂਦਾ ਸੀ ਪਹਿਲਾਂ ਕਦੇ ਕਦੇ ਨੇ ਸੋਚਿਆ ਨਹੀਂ ਵੀ ਹੁੰਦਾ ਸੀਗਾ ਕਿ ਹਾਰਟ ਐਟੈਕ ਵੀ ਹੋ ਜਾਊਗਾ ਹੁਣ ਇਸ ਤਰ੍ਹਾਂ ਬੱਚਿਆਂ ਤੋਂ ਲੈ ਕੇ ਇਹ ਹਾਰਟ ਐਟੈਕ ਦੀਆਂ ਸਕੇਤਾਂ ਜਿਹੜੀਆਂ ਹੋ ਰਹੀਆਂ ਇਹਦੇ ਨਾਲ 3 ਤੋਂ ਲੈ ਕੇ 10 ਮਿੰਟ ਤੱਕ ਕਰੋ ਉਹ ਸਮਾਂ ਜਿਹੜਾ ਹੈਗਾ ਬੜਾ ਹੀ ਕੀਮਤੀ ਹੁੰਦਾ ਜੇਕਰ ਉਸ ਵੇਲੇ ਕੋਈ ਜਿਹੜੀ ਹੈਗੀ ਹਾਰਟ ਦੇ ਮਰੀਜ਼ ਦੀ ਹੈਲਪ ਕਰ ਦਵੇ ਉਹਨਾਂ ਨੂੰ ਆਰਟੀਫੀਸ਼ਲ ਜਿਹੜਾ ਹੈਗਾ ਉਹ ਸਾਹ ਜਿਹੜਾ ਹੈਗਾ ਉਹਦੇ ਆਉਣ ਵਿੱਚ ਮਦਦ ਕਰ ਦਵੇ ਤੇ ਉਹ ਬੱਚਾ ਜਿਹੜਾ ਹੈਗਾ ਤੇ ਨੌਜਵਾਨਾਂ ਤੇ ਬਜ਼ੁਰਗਾਂ ਬਚ ਸਕਦਾ ਸੋ ਉਹਦੇ ਵਾਸਤੇ ਕਿ ਇਹ ਜਿਹੜੀ ਟ੍ਰੇਨਿੰਗ ਬੇਸਿਕ ਲਾਈਫ ਸਪੋਰਟ ਇਹ ਜਿਹੜੀ ਹੈਗੀ ਆ ਹਰ ਸਕੂਲ ਦੇ ਵਿੱਚ ਮਿਲਣੀ ਚਾਹੀਦੀ ਐ ਅਸੀਂ ਇਹੀ ਮੁੱਦਾ ਉਠਾਇਆ ਸੀਗਾ ਕਿ ਜੇਕਰ ਇਹ ਸਕੂਲਾਂ ਦੇ ਵਿੱਚ ਵਿਦਿਆਰਥੀਆਂ ਨੂੰ ਅਸੀਂ ਇਹ ਟ੍ਰੇਨਿੰਗ ਦੇ ਦੇਨੇ ਆ ਤੇ ਫਿਰ ਇਹਦੇ ਨਾਲ ਜਿਹੜਾ ਹੈਗਾ ਵਿਦਿਆਰਥੀ ਜਿਹੜਾ ਹੈਗਾ ਘਰ ਵਿੱਚ ਜੇ ਕਿਸੇ ਬਜ਼ੁਰਗ ਨੂੰ ਵੀ ਇਹੋ ਜੀ ਹਾਲਤ ਦੇਖਦਾ ਉਹਨੂੰ ਪਤਾ ਲੱਗ ਸਕਦਾ ਕਿ ਇਹਨੂੰ ਹਾਰਟ ਐਟੈਕ ਦੀ ਸਕੇਤ ਹੋ ਸਕਦੀ ਐ ਉਹ ਆਪਣੇ ਪਰਿਵਾਰਕ ਮੈਂਬਰਾਂ ਨੂੰ ਵੀ ਜਾਂ ਸਕੂਲ ਦੇ ਵਿੱਚ ਵੀ ਕੋਈ ਸਾਥੀ ਐ ਜੇ ਕੋਈ ਇਹੋ ਜੀ ਹਾਲਾਤ ਵਿੱਚ ਹੁੰਦਾ ਤਾਂ ਉਹਦੀ ਮਦਦ ਕਰ ਸਕਦਾ ਉਹ ਆਪ ਵੀ ਉਹਨੂੰ ਸਮਝ ਹੋਵੇ ਉਹ ਦੇਖ ਇਹੋ ਜੀ ਹਾਲਾਤ ਹੁੰਦੀਆਂ ਉਹ ਦੂਸਰੇ ਨੂੰ ਵੀ ਜਿਹੜਾ ਹੈ ਉਹ ਗੱਲ ਨਹੀਂ ਕਹਿ ਸਕਦਾ ਕਿਉਂਕਿ ਇਹ ਜਿਹੜੀ ਟ੍ਰੇਨਿੰਗ ਆ ਸਿਰਫ ਸਧਾਰਨ ਟ੍ਰੇਨਿੰਗ ਆ ਜਿਹਦੇ ਵਾਸਤੇ ਹਰ ਸਕੂਲ ਦੇ ਵਿੱਚ ਇਹ ਟ੍ਰੇਨਿੰਗ ਦਿੱਤੀ ਜਾ ਸਕਦੀ ਆ ਤੇ ਜਿਹਦੇ ਨਾਲ 10 ਲੱਖ ਲੋਕ ਜਿਹੜੇ ਆ ਇਸ ਕਰਕੇ ਮਰ ਜਾਂਦੇ ਆ ਕਿ ਉਹਨਾਂ ਨੂੰ ਬੇਸਿਕ ਲਾਈਫ ਸਪੋਰਟ ਜਿਹੜੀ ਆ ਉਹ ਨਹੀਂ ਮਿਲਦੀ ਤੇ ਮਗਰੋਂ ਜੇਕਰ ਉਹ 10 ਮਿੰਟ ਦੇ ਕਰੋ ਮਿਲ ਜਵੇ ਤੇ ਕਈ ਵਾਰ ਮੋਰੋ ਹਸਪਤਾਲਤ ਵਿੱਚ ਪਹੁੰਚ ਸਕਦਾ ਉਹਦਾ ਇਲਾਜ ਵੀ ਹੋ ਸਕਦਾ ਸੋ ਇਹ ਅਸੀਂ ਧੰਨਵਾਦ ਕਰਦੇ ਆ ਜਿਹੜੇ ਹੈਗੇ ਸਿੱਖਿਆ ਵਿਭਾਗ ਦੇ ਇਹਨਾਂ ਨੇ ਇਹ ਸਾਡੀ ਗੱਲ ਨੂੰ ਜਿਹੜੀ ਅਸੀਂ 5 2 24 ਨਵੰਸ਼ੀ ਸਾਂਸਦ ਵਿੱਚ ਉਠਾਈ ਸੀਗੀ ਤੇ ਉਹਨਾਂ ਦੀ ਆ ਜਿਹੜਾ ਲੈਟਰ ਆ ਉਹਨਾਂ ਦਾ ਸਾਨੂੰ ਆ ਗਿਆ ਕਿ ਜਿਹੜੀ ਤੁਹਾਡੀ ਜਿਹੜਾ ਮੁੱਦਾ ਤੁਸੀਂ اٹھਾਇਆ ਸੀ ਅਸੀਂ ਉਹਨੂੰ ਸਵਕਾਰ ਕਰਦੇ ਆ ਸੋ ਅਸੀਂ ਜਿਹੜਾ ਹੈਗਾ ਇਹ ਧੰਨਵਾਦ ਕਰਦੇ ਆ ਅਸੀਂ ਜਿਹੜਾ ਹੈ ਅ ਵਿਭਾਗ ਦਾ ਜਿਨ੍ਹਾਂ ਨੇ ਇਸ ਬਹੁਤ ਇੰਪੋਰਟੈਂਟ ਜਿਹੜਾ ਵਿਸ਼ਾ ਸੀ ਜਿਨ੍ਹਾਂ ਨੂੰ ਉਹਨਾਂ ਨੇ ਗੰਭੀਰਤਾ ਦੇ ਨਾਲ ਲਿਆ ਤੇ ਇਹਨੂੰ ਜਿਹੜਾ ਹੈ ਐਜੂਕੇਸ਼ਨ ਦੇ ਵਿੱਚ 9ਵੀਂ ਤੋਂ ਲੈ ਕੇ ਇਹਨੂੰ ਸਕੂਲਾਂ ਦੇ ਵਿੱਚ ਲਾਜ਼ਮੀ ਕਰ ਦਿੱਤਾ ਇਹਦੇ ਨਾਲ ਬਹੁਤ ਫਾਇਦਾ ਹੋਊਗਾ ਲੋਕਾਂ ਨੂੰ ਬਹੁਤ ਲੋਕ ਇਹੋ ਜਿਹੇ ਜਿਹੜੇ ਆ ਇਸ ਹਾਰਟ ਐਟੈਕ ਦਾ ਸ਼ਕਰ ਹੁੰਦੇ ਆ ਉਹ ਮੌਤ ਦੇ ਮੂੰਹ ਚੋਂ ਜਾਣ ਤੋਂ ਬਚ ਸਕਦੇ ਜੇ ਮਾਨਲੇ ਇਸ ਮਹਿਸੂਸ ਵੀ ਹੁੰਦਾ ਹੋਣਾ ਕਿ ਜਿਹੜਾ ਮੁੱਦਾ ਤੁਹਾਡੇ ਵੱਲੋਂ ਠਾਇਆ ਗਿਆ ਕਿ ਤਰ੍ਹਾਂ ਕਿ ਉਹਨੂੰ ਬੂਲ ਵੀ ਕੋਈ ਕੋਈ ਵੀ ਚੀਜ਼ ਹੈ ਜਿਹੜੀ ਚੀਜ਼ ਸਹੀ ਹੋਵੇ ਜਾਂ ਜਿਹੜੀ ਚੀਜ਼ ਜਿਹੜੀ ਉਹਨਾਂ ਨੂੰ ਜੱਜ ਗਈ ਕਿ ਇਹ ਵਾਕਈ ਇਹ ਚੀਜ਼ ਦੀ ਲੋੜ ਆ ਸੋ ਕਿਉਂਕਿ ਇਹ ਮੁੱਦੇ ਤਾਂ ਬਹੁਤ ਉੱਠਦੇ ਆ ਪਰ ਉਹਨਾਂ ਦੇ ਵਿੱਚੋਂ ਕੋਈ ਇਹੋ ਜਿਹੇ ਮੁੱਦੇ ਹੁੰਦੇ ਆ ਜਿਹੜੇ ਸਾਰਿਆਂ ਲਈ ਹੁੰਦੇ ਆ ਤੇ ਜਿਹੜੇ ਜ਼ਰੂਰੀ ਵੀ ਹੁੰਦੇ ਆ ਸੋ ਇਹ ਇਹੀ ਤਾਂ ਹੈ ਕਿ ਜਿਹੜਾ ਹੈਗੇ ਸਾਡੇ ਜਿਹੜੇ ਇਨੇ ਵੀ ਪਾਰਲੀਮੈਂਟ ਦਾ ਹੋਰ ਸੰਸਦ ਦਾ ਬਦਤ ਸਮਾਚ ਉਹ ਮੁੱਦੇ ਜਿਹੜੇ ਹੈਗੇ ਸਰਕਾਰ ਦੇ ਧਿਆਨ ਵਿੱਚ ਲਿਆਉਣੇ ਹੁੰਦੇ ਸੋ ਸਾਨੂੰ ਵੀ ਇਸੇ ਡਾਕਟਰ ਆਏ ਸੀਗੇ ਤਾਂ ਉਹਨਾਂ ਨੇ ਇਹ ਚੀਜ਼ ਸਾਡੇ ਧਿਆਨ ਚ ਲਿਆਂਦੀ ਕਿ ਬਾਬਾ ਜੀ ਇਹ ਮੁੱਦਾ ਜਿਹੜਾ ਹੈਗਾ ਤੁਹਾਨੂੰ ਜਿਹੜੀ ਹੈਗੀ ਗੱਲ ਕਰਨੀ ਚਾਹੀਦੀ ਐ ਅਸੀਂ ਉਸੇ ਲਈ ਉਹਨਾਂ ਦੀ ਗੱਲ ਨੋਟ ਕੀਤੀ ਤੇ ਸਾਨੂੰ ਸੀਗਾ ਕਿ ਅਸੀਂ ਸਪੈਸ਼ਲ ਮੈਂਸ਼ਨ ਦੇ ਵਿੱਚ ਇਹਨੂੰ ਲਾ ਸਕਦੇ ਹਾਂ ਤੇ ਆਪਣੀ ਗੱਲ ਉੱਥੇ ਤੱਕ ਪਹੁੰਚਾ ਸਕਦੇ ਅਸੀਂ ਕੋਸ਼ਿਸ਼ ਕੀਤੀ ਉਹਨੂੰ ਫੜ ਲਗਾ ਉਹ ਬੋਲ ਬਾਕਰੇ ਨੂੰ ਸਤਿਕਾਰ ਕੀਤਾ ਸੀ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਆ ਇਹੋ ਜਿਹੇ ਜਿਹੜੇ ਲੋਕ ਹੱਤ ਦੀਆਂ ਗੱਲਾਂ ਜਿਹੜੀਆਂ ਹੈ ਉਹ ਸਰਕਾਰ ਦੇ ਧਿਆਨ ਵਿੱਚ ਲਿਆਉਣੀ ਹੈ ਵੀ ਚਾਹੀਦੀ ਤੇ ਸਰਕਾਰ ਜੇ ਕੋਈ ਸਹੀ ਗੱਲ ਹੈ ਤਾਂ ਉਹਨੂੰ ਮੰਨਦੀ ਵੀ ਹੈ ਸੀ ਉਹਨਾਂ ਦਾ ਧੰਨਵਾਦ ਵੀ ਕਰਦੇ ਆ ਬਹੁ ਵੀ ਕਿਤਨਾ ਕਿਤੇ ਇਹ ਵੀ ਦੇਖਿਆ ਜਾਵੇ ਤੇ ਜਿਹੜਾ ਜਿਹੜਾ ਮੁੱਦਾ ਤੁਸੀਂ ਉਠਾਇਆ ਉਹਨੂੰ ਵਿੱਦਿਅਕ ਦਾਰਾਂ ਵਿੱਚ ਲੌਜੀਕ ਤਾਂ ਚਲੋ ਹੋ ਚੁੱਕਾ ਕਿ ਕਿਦਾਂ ਕਿਤੇ ਕੋਈ ਦਿੱਤਾ ਦੇ ਨਾਲ ਹੁਣ ਸਾਨੂੰ ਇੱਥੇ ਕੰਮ ਕਰਨ ਦੀ ਵੀ ਲੋੜ ਹਾਨੂੰ ਉਹ ਤਾਂ ਕਰਨਾ ਪਊਗਾ ਕਿਉਂਕਿ ਜਦੋਂ ਕੋਈ ਚੀਜ਼ ਲਾਗੂ ਹੋ ਗਈ ਫਿਰ ਉਹਦੇ ਨਾਲ ਪ੍ਰਚਾਰ ਦੀ ਲੋੜ ਹੈ ਕਈ ਵਾਰ ਅਸੀਂ ਉਹ ਲਾਗੂ ਕਰ ਦਿੰਨੇ ਆ ਉਹਨਾਂ ਨੂੰ ਬੇਸਿਕ ਤੌਰ ਦੇ ਉੱਤੇ ਥੱਲੇ ਨਹੀਂ ਅਪਣਾਏ ਜਾਂਦੇ ਉਹਦੇ ਵਾਸਤੇ ਵੀ ਯਤਨ ਕਰਾਂਗੇ ਇਸ ਚੀਜ਼ ਨੂੰ ਹੋਰ ਸਕੂਲਾਂ ਦੇ ਵਿੱਚ ਵੀ ਪੰਜਾਬ ਦੇ ਵਿਦਿਆ ਐਜੂਕੇਸ਼ਨ ਮਿਨਿਸਟਰ ਕੋਲ ਵੀ ਅਸੀਂ ਗੱਲ ਕਰਾਂਗੇ ਕਿ ਇਹਨੂੰ ਜਿਹੜਾ ਹੈ ਬੜੇ ਵਧੀਆ ਤਰੀਕੇ ਦੇ ਨਾਲ ਲਾਗੂ ਕੀਤਾ ਜਾਵੇ ਤਾਂ ਕਿ ਬਹੁਤ ਵੱਡਾ ਜਿਹੜਾ ਹੈਗਾ ਲੋਕ ਜਿਹੜੇ ਹੈਗੇ ਆ ਜਿਹੜੇ ਮੌਤ ਦੇ ਮੂੰਹ ਚ ਹੁੰਦੇ ਉਹਨਾਂ ਨੂੰ ਬਚਾਇਆ ਜਾ ਸਕਦਾ ਕਿੰਨਾ ਕੋਈ ਵੈਸੇ ਜ਼ਰੂਰੀ ਸਮਝਦੇ ਹੋ ਕਿ ਕਿ ਦੇਖਿਆ ਜਾਵੇ ਤਾਂ ਥੋੜਾ ਹੀ ਲੋਕ ਆ ਜਿਹੜੇ ਦੁਨੀਆ ਭਰ ਦੇ ਵਿੱਚ ਇਹਨਾਂ ਨਾਲ ਵਾਲੇ ਬਿਮਾਰੀਆਂ ਦਾ ਇਲਾਜ ਸ਼ਿਕਾਰ ਹੁੰਦੇ ਆ ਤੇ ਪਰਿਆਵਰਣ ਨੂੰ ਲੈ ਕੇ ਆਪਾਂ ਜੇਕਰ ਗੱਲ ਕੀਤੀ ਹੈ ਵੀ ਹਮੇਸ਼ਾ ਵਾਤਾਵਰਣ ਨੂੰ ਲੈ ਕੇ ਤੇ ਵਾਤਾਵਰਣ ਕਿਵੇਂ ਜਿਹੜਾ ਹੈ ਕਿ ਮਨੁੱਖ ਨੂੰ ਆਪਣੇ ਨਾਲ ਜੋੜ ਸਕਦਾ ਹੈ ਕਿਉਂਕਿ ਮੁੱਖ ਜਿਹੜਾ ਹੈਗਾ ਹਲਾਤਾਂ ਬਿਮਾਰੀਆਂ ਦਾ ਕਾਰਨ ਹੀ ਹੈਗੇ ਐਨਵਾਇਰਨਮੈਂਟ ਦਾ ਪੋਲੂਸ਼ਨ ਉਹਦੇ ਵਿੱਚ 에어 ਪੋਲੂਸ਼ਨ ਵੀ ਹੋ ਸਕਦਾ ਉਹ ਤੇ ਨੌਇਸ ਪੋਲੂਸ਼ਨ ਵੀ ਹੋ ਸਕਦਾ ਵਾਟਰ ਪੋਲੂਸ਼ਨ ਵੀ ਹੋ ਸਕਦਾ ਸੋ ਇਹ ਸਾਰੀ ਚੀਜ਼ ਖਾਣ ਪੀਣ ਦੇ ਨਾਲ ਸਾਡੇ ਸਿਹਤ ਦੇ ਉੱਤੇ ਅਸਰ ਪਾਣੇ ਪੈਣਾ ਕਹਿੰਦੇ ਜੈਸਾ ਅੰਨ ਤੈਸਾ ਮਨ ਜੈਸਾ ਦੁੱਧ ਕੈਸੀ ਬੰਦ ਜੈਸਾ ਪਾਣੀ ਤੈਸਾ ਪ੍ਰਾਣੀ ਜੇ ਉਹ ਖਰਾਬ ਆ ਤੋ ਉਹਦਾ ਖਰਾਬ ਅਸਰ ਜਣਾ ਹੈ ਸਰੀਰ ਤੇ ਪੈਣਾ ਜਿਹਦੇ ਕਰਕੇ ਆਇਆ ਜਿਹੜਾ ਹਾਰਟ ਐਟੈਕ ਦੀਆਂ ਬਿਮਾਰੀਆਂ ਦਾ ਕਾਰਨ ਹੀ ਇਹ ਹੈ ਸਾਡੀਆਂ ਨਾਲੀਆਂ ਦਾ ਬਲੌਕ ਹੋਣਾ ਤੇ ਸਾਡਾ ਖਾਨ ਬਣ ਉਹ ਨਹੀਂ ਰਿਹਾ ਜਿਹੜਾ ਅਸੀਂ ਕਸਰਤ ਨਹੀਂ ਹੋਣੀ ਕਰਦੇ ਜਿੰਨੀ ਸਾਨੂੰ ਕਰਨੀ ਚਾਹੀਦੀ ਹੈ ਜਿਹੜਾ ਸਾਡਾ ਜਿਹੜਾ ਜਿਹੜੀ એનર્ਜੀ ਸਾਡੀ ਉਹ ਜਿਹੜੀ ਬਰਨ ਹੋਣੀ ਚਾਹੀਦੀ ਉਹ ਹੁੰਦੀ ਨਹੀਂ ਤੇ ਉਹ ਜਿਹੜੇ ਹੈਗੇ ਸਾਡੇ ਅੰਦਰ ਚਰਬੀ ਦੇ ਰੂਪ ਦੇ ਵਿੱਚ ਨਾੜੀਆਂ ਨੂੰ ਬਲੌਕ ਕਰਦੀਆਂ ਤੇ ਕਿਸੇ ਵੇਲੇ ਫਿਰ ਜਿਹੜਾ ਬੰਦਾ ਹਾਰਟ ਦਾ ਉਹ ਸਕਾਰ ਹੋ ਜਾਂਦਾ